ਬਾਦਲ ਸਾਹਿਬ ਤਾਂ ਕਹਿੰਦੇ ਰਹੇ ਉਹਨੂੰ, ਸੁਖਬੀਰ ਨੂੰ, ਓਏ ਕੰਟਰੋਲ ਕਰ ਲੈ ਤੇ ਓਏ ਓਏ ਆਪਣੇ ਸਾਲੇ ਤੇ ਕੰਟਰੋਲ ਕਰ ਲੈ, ਇਹ ਤੈਨੂੰ ਮਾਂਜ ਦੂ। ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ ਫਿਰ। ਹੁਣ ਕੁਦਰਤ ਹੈ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਬਾਅਦ ਚ ਹੀ ਪਤਾ ਲੱਗਦਾ। ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ? ਦਸ ਸਾਲ ਹੀ ਗਿਣ ਲੈਂਦੇ ਹੋ ਸੱਤ ਤੋਂ ਸਤਾਰਾਂ ਵਾਲੇ, ਉਦੋਂ ਪਹਿਲਾਂ ਵਾਲੇ ਨਹੀਂ ਗਿਣਦੇ। ਦੱਸ ਤਾਂ ਦਿਓ ਕੀ ਕਰਿਆ ਉਹਨਾਂ ਦਸ ਸਾਲਾਂ 'ਚ। ਦੋ ਹਜ਼ਾਰ ਨੌਂ 'ਚ ਇੱਕ ਹਜ਼ਾਰ ਬੰਦਾ ਸੀਗਾ, ਇੱਕ ਹਜ਼ਾਰ ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ, ਤੇ ਦੋ ਹਜ਼ਾਰ ਪੰਦਰਾਂ ਤੱਕ ਪੰਦਰਾਂ ਤੋਂ ਵੀਹ ਲੱਖ ਹੋ ਗਿਆ। ਇਹ ਕੀਤਾ ਤੁਸੀਂ? ਔਰ ਕੌਣ ਕਰਦਾ ਸੀ? ਨਾਂ ਕਿਹਦਾ ਲੱਗਦਾ? ਬੱਚੇ ਬੱਚੇ ਨੂੰ ਪੁੱਛ ਲਓ ਕਿਹਦਾ ਨਾਂ ਲੱਗਦਾ। ਆਹ ਕੀਤਾ ਤੁਸੀਂ? ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ, ਆਪਦੀ ਪਾਰਟੀ ਲੈ ਕੇ ਆਓ। ਭਰਾਵਾ, ਮਸਾਂ ਤਾਂ ਖਹਿੜਾ ਛੁਡਾਇਆ ਤੱਕ, ਦੁਬਾਰੇ ਕਿਉਂ ਪੰਗਾ ਲਈਏ ਅਸੀਂ ਯਾਰ? ਅੱਛਾ, ਜੇ ਇੰਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ? ਜੇ ਚੱਜ ਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੀ? ਮੈਂ ਤਾਂ ਕਲਾਕਾਰ ਸੀ ਬੜਾ ਵਧੀਆ, ਕੋਈ ਫੇਲ ਕਲਾਕਾਰ ਨਹੀਂ ਸੀ। ਤਿੰਨ ਚਾਰ ਲੱਖ ਰੁਪਈਆ ਇੱਕ ਪ੍ਰੋਗਰਾਮ ਦਾ ਘੰਟੇ ਡੇਢ ਘੰਟੇ ਦਾ ਲੈ ਲੈਂਦਾ ਸੀ। ਟੈਲੀਵਿਜ਼ਨ ਵਾਲਿਆਂ ਤੋਂ ਹੋਰ ਵੱਧ ਲੈ ਲੈਂਦਾ ਸੀ, ਫਿਲਮ ਵਾਲਿਆਂ ਤੋਂ ਹੋਰ ਵੱਧ ਲੈ ਲੈਂਦਾ ਆ। ਮੇਰੇ ਨਾਲ ਦੇ ਨੇ ਸਾਰੇ, ਬਿੰਨੂ ਹੋਰੀ, ਕਰਮਜੀਤ ਹੋਰੀ, ਜੁਗਨੂ ਵਾਲੀ ਟੀਮ ਹੀ ਹੈ। ਸਾਨੂੰ ਇੱਥੇ ਆਉਣ ਦੀ ਕੀ ਲੋੜ ਸੀ ਵੀ ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ? ਉਧਰੋਂ ਬਾਜਵਾ ਗਾਲਾਂ ਕੱਢੀ ਜਾਂਦਾ, ਇਹ ਕਿੱਥੋਂ ਆ ਗਏ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਮੈਂ ਕਿਹਾ ਜੀ ਅਸੀਂ ਤਾਂ ਹੁਣ ਆ ਗਏ ਫਿਰ। ਹੁਣ ਸਾਨੂੰ ਤਾਂ ਲੋਕਾਂ ਨੇ ਲਿਆਂਦਾ ਅੱਕ ਕੇ ਵੀ ਯਾਰ ਇਹਨਾਂ ਨੂੰ ਹੀ ਚੈੱਕ ਕਰ ਲੈਣਾ। ਅੱਕੇ ਹੋਏ ਲੋਕ ਜਦੋਂ ਕੋਈ ਫੈਸਲਾ ਲੈਂਦੇ ਨਾ, ਫਿਰ ਅੱਕ ਕੇ ਅਸੀਂ ਆ ਗਏ, ਅਸੀਂ ਆ ਕੇ ਕੰਮ ਸਿੱਖ ਗਏ। ਹੁਣ ਮੈਂ ਤਾਂ ਕਹਿਣਾ ਹੁੰਦਾ, ਮੈਂ ਅੱਜ ਵੀ ਕਹਿ ਦਿੰਦਾ ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ। ਪਹਿਲਾਂ ਜਵਾਕ ਅੱਧੀ ਕੈਂਚੀ ਸਿੱਖਦਾ, ਡਿੱਗ ਪੈਂਦਾ ਉਹ ਚ ਕਦੇ ਕਦੇ, ਲੱਤ ਤੇ ਸੱਟ ਜਿਹੀ ਵੱਜ ਜਾਂਦੀ, ਖੁੱਚ ਇੱਥੇ ਖੁੱਚ ਜੀ ਤੇ ਮੇਰੇ ਵੀ ਨਿਸ਼ਾਨ ਜਿਹੇ ਹੈਗੇ ਨੇ ਅਜੇ। ਫਿਰ ਉਹ ਪੂਰੀ ਕੈਂਚੀ ਮਾਰਨ ਲੱਗ ਜਾਂਦਾ, ਡੰਡੇ ਨੂੰ ਫੜ ਕੇ, ਇੱਕ ਹੈਂਡਲ ਫੜ ਕੇ ਤੇ ਪੂਰੀ ਕੈਂਚੀ, ਉਦੋਂ ਉਹਦਾ ਕੰਟਰੋਲ ਥੋੜਾ ਸਾਈਕਲ ਤੇ ਵਧ ਜਾਂਦਾ। ਫਿਰ ਰੋਕਣਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਰੋਕਣਾ। ਫਿਰ ਉਹ ਡੰਡੇ ਤੇ ਆ ਜਾਂਦਾ, ਡੰਡੇ ਤੇ, ਕੱਲੇ ਡੰਡੇ ਤੇ। ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ, ਉਹ ਕੰਧ ਕੁੰਧ ਚ ਮਾਰ ਕੇ ਖੜਾਉਂਦਾ। ਫਿਰ ਉਹ ਵੀ ਇਹ ਚਾਹੇ ਚ ਮਾਰਦੇ ਆ ਤੇ ਉੱਥੇ ਉਤਰ ਜਾ, ਕੋਈ ਗੱਲ ਨਹੀਂ, ਸਾਈਕਲ ਡਿੱਗ ਪਊਗਾ।
ਫਿਰ ਉਹ ਕਾਠੀ ਤੇ ਆ ਜਾਂਦਾ ਜੀ। ਕਾਠੀ ਤੇ ਜਦੋਂ ਆ ਗਿਆ ਨਾ, ਕੰਟਰੋਲ ਹੋ ਜਾਂਦਾ ਉਹਦਾ, ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ, ਇੱਥੋਂ ਸੱਜੇ ਮੋੜਨਾ, ਇੱਥੋਂ ਖੱਬੇ ਮੋੜਨਾ, ਆਹ ਬ੍ਰੇਕ ਨੇ। ਫਿਰ ਉਹ ਕੱਲ ਕਾਠੀ ਤੇ ਤਾਂ ਆ ਜਾਂਦਾ। ਜਦੋਂ ਉਹਨੂੰ ਕੋਈ ਬੰਦਾ ਮਿਲ ਜੇ, ਬਾਈ ਸ਼ਹਿਰ ਚੱਲੇ ਆਂ, ਹਾਂ ਮੈਨੂੰ ਲੈ ਜਾ, ਉਹ ਕਹਿੰਦਾ ਬਾਈ ਐਂ ਕਰ, ਦੇਖ ਤੇਰੇ ਨਾਲ ਮੇਰਾ ਕੋਈ ਵੈਰ ਵਿਰੋਧ ਨਹੀਂ, ਮੈਨੂੰ ਖਿੱਚਣਾ ਨਹੀਂ ਆਉਂਦਾ, ਵੀ ਤੂੰ ਚਲਾ ਲਾ ਮੈਂ ਮਗਰ ਬਹਿ ਜਾਣਾ। ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ, ਬੈਲੈਂਸ ਨਹੀਂ ਬਣਦਾ। ਹੌਲੀ ਹੌਲੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ। ਹੁਣ ਅਸੀਂ ਇਸ ਲੈਵਲ ਤੇ ਪਹੁੰਚ ਗਏ ਕਿ ਅੱਧੀ ਕੈਂਚੀ, ਪੂਰੀ ਕੈਂਚੀ, ਡੰਡਾ, ਕਾਠੀ, ਹੁਣ ਖਿੱਚਣਾ ਵੀ ਆ ਗਿਆ। ਹੁਣ ਅਸੀਂ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਭੇ ਛੱਡਿਆ ਉਹਨੇ ਆ, ਨਾਭੇ ਤੱਕ ਖਿੱਚਣਾ ਆ ਗਿਆ ਸਾਨੂੰ। ਇਹੀ ਕਹਿੰਦੇ ਸੀ ਨਾ ਤਜਰਬਾ ਨਹੀਂ ਹੈਗਾ। ਮੈਂ ਕਿਹਾ ਤਜਰਬੇਕਾਰਾਂ ਤੋਂ ਤਾਂ ਦੁਖੀ ਨੇ, ਇਹਦੇ ਕੋਲੇ ਤਜਰਬਾ ਨਹੀਂ। ਤਜਰਬਾ ਕਾਹਦਾ ਤਜਰਬਾ? ਹਾਂ, ਮੇਰੇ ਕੋਲੇ ਬੱਸਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ, ਮੇਰੇ ਕੋਲੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ, ਮੇਰੇ ਕੋਲੇ ਲੋਕਾਂ ਦੇ ਢਾਬਿਆਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ, ਮੇਰੇ ਕੋਲੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਦਾ ਬਹੁਤ ਤਜਰਬਾ ਹੈ। ਉਹ ਇਹਨਾਂ ਨੇ ਕਦੇ ਪਾਇਆ ਨਹੀਂ। ਆਹੀ ਹਾਲ ਕਾਂਗਰਸ ਦਾ ਸੀ, ਉਹ ਉਹਨਾਂ ਨੇ ਵਧਾਤਾ ਸਾਰਾ ਕੁਝ, ਕੇਸ ਖਰਾਬ ਕਰਤੇ। ਤੁਸੀਂ ਆਪ ਦੇਖ ਲਓ, ਮੈਨੂੰ ਕਹਿਣ ਦੀ ਲੋੜ ਹੈ ਹੁਣ? ਪਹਿਲਾਂ ਕਹਿੰਦੇ ਸੀ ਵੱਡੀਆਂ ਮੱਛੀਆਂ ਨਹੀਂ ਫੜਦੇ, ਵੱਡੀਆਂ ਮੱਛੀਆਂ ਨਹੀਂ ਫੜਦੇ। ਜਿੱਦੇ ਵੱਡਾ ਫੜ ਲਿਆ ਉਹਦੇ ਸਾਰੇ ਉਹਦੇ ਹੱਕ 'ਚ ਆ ਗਏ। ਹੁਣ ਇਹ ਕਹਿਣ ਦੀ ਲੋੜ ਹੈ ਵੀ ਕੌਣ ਰਲੇ ਹੋਏ ਸੀਗੇ? ਚੰਨੀ ਮਜੀਠੇ ਦੇ ਹੱਕ 'ਚ ਬੋਲਿਆ, ਬਾਜਵਾ ਮਜੀਠੇ ਦੇ ਹੱਕ 'ਚ ਬੋਲਿਆ, ਖੈਰਾ ਉਹ ਤਾਂ ਚਲੋ ਆਪ ਹੀ ਫਸੂ ਹੁਣ ਉਸੇ ਚੱਕਰ 'ਚ ਹੀ, ਉਹ ਵੀ ਹੱਕ 'ਚ ਬੋਲਿਆ, ਉਹ ਤਾਂ ਚਲੋ ਸਟਾਫ ਮੈਂਬਰ ਉਹਦਾ। ਬਿੱਟੂ ਉਹਦੇ ਹੱਕ 'ਚ ਬੋਲਿਆ, ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ। ਫਿਰ ਮੈਨੂੰ ਦੱਸੋ ਪੰਜਾਬ ਨੂੰ ਬਚਾਉਣ ਵਾਲਾ ਕੌਣ ਸੀਗਾ ਬਈ, ਜੇ ਆਮ ਆਦਮੀ ਪਾਰਟੀ ਨਾ ਹੁੰਦੀ ਇੱਥੇ?
ਸਾਰੇ ਹੀ ਰਲੇ ਹੋਏ ਨੇ। ਜਦੋਂ ਲੋਕਾਂ ਨੇ ਰੌਲਾ ਪਾਇਆ, ਸਭ ਤੋਂ ਪਹਿਲਾਂ ਚੰਨੀ ਮੁੱਕਰ ਗਿਆ, ਕਹਿੰਦਾ ਮੈਨੂੰ ਲੱਗਿਆ ਪ੍ਰਗਟ ਨੂੰ ਫੜਨ ਲੱਗੇ ਨੇ। ਲੈ ਪ੍ਰਗਟ ਦਾ ਲੈਣਾ ਦੇਣਾ ਕੀ ਹੈ ਯਾਰ ਇਹ ਚ, ਮੈਨੂੰ ਲੱਗਦਾ ਉਹ ਪ੍ਰਗਟ ਨੂੰ ਫਸਾਉਣਾ ਚਾਹੁੰਦਾ ਹੋਣਾ। ਆਪਸ ਚ ਇਹਨਾਂ ਦਾ ਕੰਮ ਇਹਨਾਂ ਦਾ, ਕੋਈ ਕਿਧਰੇ ਨੂੰ ਕੋਈ ਕਿਧਰੇ ਨੂੰ। ਸੋ ਇਹਨਾਂ ਦਾ ਨਾ ਇਹਨਾਂ ਦਾ ਰੌਲਾ ਕੁਰਸੀਆਂ ਦਾ ਚੱਲ ਰਿਹਾ ਹੈ, ਆਪਣਾ ਰੌਲਾ ਪੰਜਾਬ ਨੂੰ ਦੁਬਾਰੇ ਤਰੱਕੀ ਦਾ ਚੱਲ ਰਿਹਾ ਹੈ, ਇਹਨਾਂ ਦਾ ਕੁਰਸੀਆਂ ਦਾ ਚੱਲ ਰਿਹਾ ਹੈ। ਕੋਈ ਕਿਸੇ ਨੂੰ ਉਂਗਲ ਲਾ ਜਾਂਦਾ, ਕੋਈ ਕਿਸੇ ਨੂੰ ਉਂਗਲ ਲਾ ਜਾਂਦਾ, ਕੋਈ ਕਿਤੇ ਨਹੀਂ ਜਾਂਦਾ, ਕੋਈ ਕਿਤੇ ਨਹੀਂ ਜਾਂਦਾ, ਕੋਈ ਕਿਸੇ ਨੂੰ ਜੁਆਇਨ ਕਰਾ ਜਾਂਦਾ, ਕੋਈ ਕਿਸੇ ਨੂੰ ਕਹਿੰਦਾ ਮੈਂ ਜੁਆਇਨ ਨਹੀਂ ਕਰਦਾ, ਮੈਂ ਇਹਨੂੰ ਮੰਨਦਾ ਹੀ ਨਹੀਂ ਇਹਦੀ ਜੁਆਇਨਿੰਗ। ਆਹ ਕੰਮ ਚੱਲ ਰਿਹਾ ਇਹਨਾਂ ਦਾ। ਕਦੇ ਪੰਜਾਬ ਬਾਰੇ ਸੋਚਿਆ ਨਾ? ਕਦੇ ਪੰਜਾਬ ਦੀ ਗੱਲ ਕੀਤੀ ਹੈ ਨਾ? ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਬਸ ਕਹਿੰਦੇ ਐਂ ਗਾਲਾਂ ਕੱਢ ਕੇ ਆ ਜਾਂਗੇ ਅਸੀਂ। ਐਂ ਕਿਵੇਂ ਆ ਜਾਵਾਂਗੇ ਵੀ? ਇਹੋ ਜਿਹੀਆਂ ਚੀਜ਼ਾਂ ਕਦੇ ਪਹਿਲਾਂ ਫੰਕਸ਼ਨ ਹੋਏ ਵੀ ਕੈਂਸਰ ਦੀਆਂ ਬੱਸਾਂ ਵੀ ਜਾ ਕੇ ਘਰ ਘਰ ਦੇਖੀਏ, ਉਹ ਲੋਕੋ ਕੋਈ ਗੱਲ ਨਹੀਂ, ਡਰੋ ਨਾ, ਕੁਛ ਨਹੀਂ ਹੁੰਦਾ, ਇਲਾਜ ਕਰ ਲਾਂਗੇ। ਕਦੇ ਹੋਏ ਫੰਕਸ਼ਨ ਹੈ ਜੀ? ਕਦੇ ਨਿਯੁਕਤੀ ਪੱਤਰ ਸਮਾਰੋਹ ਹੋਏ ਵੀ ਇਹ ਪਚਵੰਜਾ ਹਜ਼ਾਰ ਨੌਕਰੀ ਦੇਣੀ ਹੈ ਜੀ ਅੱਜ ਇੰਨਿਆਂ ਨੂੰ, ਅੱਜ ਇੰਨਿਆਂ ਨੂੰ? ਕਦੇ ਹੋਏ ਫੰਕਸ਼ਨ? ਕਦੇ school of eminence Raj high ਨੂੰ ਬਣਾ ਕੇ ਉਹਨੂੰ ਹੋਰ ਅਪਗ੍ਰੇਡ ਕਰਨ ਦਾ ਫੰਕਸ਼ਨ ਹੋਇਆ ਕਦੇ ਜੀ? ਇੱਥੋਂ ਵੀ ਵੱਡੇ ਵੱਡੇ ਪੋਲੀਟੀਸ਼ੀਅਨ ਜਿਹੜੇ ਨੇ ਸਰਕਾਰ ਦਾ ਹਿੱਸਾ ਰਹੇ ਨੇ ਸੰਗਰੂਰ ਤੋਂ। ਕਦੇ ਨਰਸਿੰਗ ਕਾਲਜ ਬਾਰੇ ਸੋਚਿਆ? ਕਦੇ ਮੈਡੀਕਲ ਕਾਲਜ ਲਿਆਉਣ ਬਾਰੇ ਸੋਚਿਆ? ਨਾ। ਸਰੋਪਾ ਪਾਇਆ, ਬੋਲੇ ਸੋ ਚਲੋ ਬਈ ਬਹੁਤ ਬਲ ਮਿਲ ਗਿਆ ਪਾਰਟੀ ਨੂੰ, ਅੱਜ ਫਲਾਨਾ ਆ ਗਿਆ ਜੀ, ਫਲਾਨਾ ਆ ਗਿਆ। ਆ ਕੱਲ ਪਰਸੋਂ ਮੈਂ ਫੇਰ ਪੜਿਆ, ਇੱਕ ਵਾਰੀ ਫੇਰ ਪੜਿਆ ਕਿ ਬਲਦੇਵ ਮਾਨ ਆ ਗਿਆ। ਮੈਂ ਕਿਹਾ ਵੀ ਫੇਰ ਆ ਗਿਆ। ਮੈਂ ਕਿਹਾ ਪਹਿਲਾਂ ਇਹ ਪਤਾ ਕਰੋ ਕਿੰਨਵੀਂ ਵਾਰ ਆਇਆ ਤੇ ਕਿੰਨਵੀਂ ਵਾਰ ਗਿਆ। ਇੱਥੇ ਹੀ ਖੜੇ ਰਵਾਂਗੇ ਯਾਰ ਬਸ ਅਸੀਂ, ਸਾਨੂੰ ਹੋਰ ਕੋਈ ਮਤਲਬ ਮਿਲਣਾ ਹੀ ਨਹੀਂ, ਮਤਲਬ ਇੱਥੇ ਹੀ ਖੜੇ ਰਵਾਂਗੇ। ਹਾਰਨ ਦੇ ਰਿਕਾਰਡ ਬਣਾ ਚੁੱਕੇ ਨੇ ਬੰਦੇ, ਫੇਰ ਫਿਰਦੇ ਉੱਥੇ। ਕਿਸੇ ਨਵੇਂ ਬੰਦੇ ਨੂੰ ਆਉਣ ਦੇਣਗੇ ਇਹ ਆਪਦੀ ਪਾਰਟੀ 'ਚ? ਹਜੇ ਵੀ ਨਹੀਂ ਸਿੱਖੇ ਵੀ ਹੁਣ ਤਾਂ ਕਿਸੇ ਨਵੇਂ ਵਲੰਟੀਅਰ ਨੂੰ ਦੇ ਦਿਓ, ਹੁਣ ਉਹ ਗਾਹਾਂ ਵਾਲਾ ਤਿਆਰ ਕਰ ਲਿਆ। ਹਜੇ ਵੀ ਨਹੀਂ ਸਿੱਖੇ। ਧਰਮ ਵਾਲੇ ਪਾਸਿਓਂ ਲੁੱਟ ਕੇ ਖਾ ਗਏ ਜੀ। ਆਪਾਂ ਤਾਂ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ ਮੱਥਾ ਟੇਕ ਦਿੰਨੇ ਆ। ਇਹ ਨਹੀਂ ਵੀਰੋ, ਇਹ ਤਾਂ ਰੱਬ ਨੂੰ ਟੱਬ ਸਮਝਦੇ ਆ। ਇਹ ਇਹ ਕੱਲ ਨੂੰ ਲੜਨਗੇ ਉੱਥੇ, ਦੇਖਿਓ ਤੁਸੀਂ।
ਆਹ ਸਾਡਾ ਹੈ ਜੀ, ਆਹ ਸਾਡਾ ਹੈ ਜੀ, ਆਹ ਤੁਹਾਡਾ ਹੈ ਜੀ, ਆਹ ਇੱਟਾ ਹੈ ਜੀ, ਆਹ ਇਹਦਾ ਹੈ ਜੀ, ਉਹਦਾ ਹੈ ਜੀ। ਲੈ ਹੱਦ ਹੈ ਯਾਰ। ਪਰ ਕੋਈ ਗੱਲ ਨਹੀਂ, ਸਿਆਣੇ ਕਹਿੰਦੇ ਆ ਰੱਬ ਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਐਸਾ ਪੀਹੀ ਜਾਂਦੀ ਹੈ ਨਾ ਉਹ ਵੀ ਤੁਸੀਂ ਦੇਖੋਗੇ। ਕੀ ਟੈਲੈਂਟ ਹੈ, ਮੈਨੂੰ ਇਹ ਦੱਸ ਦਿਓ ਜੀ, ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ 'ਚ ਕਿਹੜਾ ਟੈਲੈਂਟ ਹੈ ਜਿਹੜਾ ਸਾਡੇ ਜਵਾਕਾਂ 'ਚ ਹੈ ਨਹੀਂ, ਵੀ ਉਹਨੂੰ ਹੀ ਅੱਗੇ ਆਉਣਾ ਚਾਹੀਦਾ? ਪੰਜਾਬੀ ਉਹਨੂੰ ਨਹੀਂ ਬੋਲਣੀ ਆਉਂਦੀ, ਸਿੱਖ ਇਤਿਹਾਸ ਦਾ ਉਹਨੂੰ ਨਹੀਂ ਪਤਾ। ਉਹ ਤਾਂ ਇਹ ਕਹਿ ਦਿੰਦਾ, ਉਹਨੇ ਤਾਂ ਕਿਹਾ ਹੋਇਆ, ਜਾ ਕੇ YouTube ਤੇ ਹੁਣੀ ਖੋਲ ਲਿਓ, ਕਿ ਗੁਰੂ ਰਾਮਦਾਸ ਜੀ ਜੇ ਚਾਹੁੰਦੇ ਉਸ ਵੇਲੇ ਕਿਸੇ ਅੰਮ੍ਰਿਤਧਾਰੀ ਸਿੰਘ ਤੋਂ ਸ੍ਰੀ ਦਰਬਾਰ ਸਾਹਿਬ ਜੀ ਦਾ ਉਦਘਾਟਨ ਕਰਾ ਸਕਦੇ ਸੀ, ਪਰ ਉਹਨਾਂ ਨੇ ਇੱਕ ਮੁਸਲਮਾਨ ਮੀਆਂ ਮੀਰ ਤੋਂ ਕਰਵਾਇਆ। ਉਹਨੂੰ ਕੌਣ ਸਮਝਾਵੇ ਸੁਖਬੀਰ ਸਿਆਂ, ਅੰਮ੍ਰਿਤਧਾਰੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਬਾਅਦ ਚ ਦਸਵੇਂ ਗੁਰੂ ਨੇ, ਉਹ ਤਾਂ ਚੌਥੇ ਗੁਰੂ ਸੀ। ਪਤਾ ਹੀ ਨਹੀਂ, ਜੋ ਬੋਲਣਾ ਬੋਲ ਦਿਓ, ਚੱਕ ਦਿਓ, ਬਾਪੂ ਨੇ ਦੇਤੀ ਕੁਰਸੀ, ਬੋਲੀ ਜਾਓ। ਕਦੇ ਪੜ੍ਹ ਪੁੜ ਵੀ ਲਿਆ ਕਰੋ, ਕੋਈ ਕਿਤਾਬ ਪੜ੍ਹ ਲਿਆ ਕਰੋ ਵੀ ਇਹਦੇ ਚ ਕੀ ਲਿਖਿਆ ਹੋਇਆ ਹੈ, ਕਿੱਧਰ ਨੂੰ ਜਾ ਰਹੇ ਹਾਂ, ਕੀ ਨਾ ਕੱਖ ਨਹੀਂ ਪਤਾ। ਹੁਣ ਮਿੰਨਤਾਂ ਕਰੀ ਜਾਂਦਾ, ਜੇ ਮੈਥੋਂ ਗਲਤੀ ਹੋ ਗਈ ਆ ਜਾਓ। ਗਲਤੀ ਤਾਂ ਇੱਥੋਂ ਹੋਈਆਂ ਨੇ, ਕਿਉਂ ਆਉਣਗੇ ਉਹ? ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ, ਉਦੋਂ ਕਹਿੰਦਾ ਨਾ ਮੈਂ ਨਹੀਂ ਛੱਡਦਾ, ਮੈਂ ਹੀ ਆ। ਹੁਣ ਕਹਿੰਦਾ ਆ ਜਾਓ, ਜਿਵੇਂ ਮਰਜ਼ੀ ਕਰ ਲਓ, ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਆ। ਮੈਨੂੰ ਪੱਤਰਕਾਰਾਂ ਨੇ ਦੋ ਹਜ਼ਾਰ ਉੱਨੀ ਚ ਪੁੱਛਿਆ ਸੀ, ਮੈਨੂੰ ਲੱਗਦਾ ਫੁੱਲ ਸਾਹਿਬ ਬੈਠੇ ਆ ਸਾਹਮਣੇ, ਪੱਤਰਕਾਰ ਬੈਠੇ ਸਾਰੇ। ਮੈਂ ਉਦੋਂ ਐਮਪੀ ਲੜ ਰਿਹਾ ਸੀ ਦੋ ਹਜ਼ਾਰ ਉੱਨੀ ਚ। ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਭਵਿੱਖ ਹੈ? ਮੈਂ ਕਿਹਾ ਸਿੱਧਾ ਲਿਖ ਲਓ।